ਸਾਤਸੰਗਤ ਜੀ ਮੈਂ ਤਾਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਕਿਉਂਕਿ ਇੱਕ ਬੜੀ ਇੱਕ ਖਬਰ ਜਿਹੜੀ ਹੁਣੇ ਅ ਅਸਥਰ ਪਹੁੰਚੀ ਹੈ ਜਿਹਦੇ ਬਾਰੇ ਮੈਨੂੰ ਸਾਰੇ ਕਹਿ ਰਹੇ ਆ ਤੁਸੀਂ ਵੀ ਇਹਦੇ ਬਾਰੇ ਬੋਲੋ ਔਰ ਇਹ ਵਾਕਿਆ ਚਿੰਤਾ ਦਾ ਵਿਸ਼ਾ ਹੈ ਬਿਕੋਜ਼ ਇਹ ਕਿ ਭਗਵੰਤ ਮਾਨ ਦੀ ਸਰਕਾਰ ਇੱਕ ਹੈਬਚੁਅਲ ਅਫੈਂਡਰ ਹੋ ਗਈ ਹੈ बार-बार ਕਿਸੇ ਵੱਡੀ ਸਿੱਖ ਸ਼ਖਸੀਤ ਨੂੰ ਲੈ ਕੇ ਉਹਨੂੰ ਅਟੈਕ ਕੀਤਾ ਜਾਂਦਾ ਹੈ ਜਾਂ ਇਹ ਜਿਹੇ ਹਾਲਾਤ ਪੈਦਾ ਕੀਤੇ ਜਾਂਦੇ ਆ ਜਾਂ ਉਸਮਾਨ ਸ਼ਕਸ਼ੀਤ ਦੇ ਯੋਗਦਾਨ ਨੂੰ ਧਰ ਕਨਾਰੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਵੇਂ ਤੁਹਾਨੂੰ ਯਾਦ ਹੋਣਾ ਮਹਾਰਾਜਾ ਰਣਜੀਤ ਸਿੰਘ ਜਿੱਦੀ ਇੱਕ ਫੋਟੋ ਇੱਕ ਪੋਰਟਰੇਟ ਚੀਫ ਮਨਿਸਟਰ ਦੇ ਦਫਤਰ 'ਚ ਚਾਹੇ ਉਹ ਕਾਂਗਰਸ ਦੇ ਮੁੱਖ ਮੰਤਰੀ ਹੋਏ ਆ ਕੈਪਟਨ ਉਮਰਿੰਦਰ ਸਿੰਘ ਜੀ ਚਾਹੇ ਬਾਦਲ ਸਾਹਿਬ ਰਹੇ ਆ ਜਾਂ ਕੋ ਪਿੱਛੇ ਰਹੇ ਆ ਜਿੰਨੇ ਵੀ ਮੁੱਖ ਮੰਤਰੀ ਆਏ ਆ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਉੱਥੇ ਪਿੱਛੇ ਲੱਗੀ ਹੁੰਦੀ ਸੀ ਭਗਵੰਤ ਮਾਨ ਸਾਹਿਬ ਬਣੇ ਇਹਨਾਂ ਨੇ ਉਹ ਫੋਟੋ ਹਟਾਉਣ ਦੇ ਹੁਕਮ ਦੇਤੇ ਰੋਣਾ ਪਿਆ ਉਹ ਫੈਸਲਾ ਵਾਪਸ ਲੈਣਾ ਪਿਆ ਫਿਰ ਉਹ ਦਿਨ ਵੀ ਯਾਦ ਹੋਣਾ ਕਿ ਜਿਹੜਾ ਵਿਰਾਸਤੀ ਮਾਰਗ ਹੈ ਉੱਥੇ ਵੱਡੇ ਵੱਡੇ ਟੀਵੀ ਸਕਰੀਨ ਲੱਗੇ ਆ ਜਿੱਥੇ ਗੁਰਬਾਣੀ ਦਾ ਪ੍ਰਸਾਰ ਜੋ ਸ੍ਰੀ ਹਰਮੰਦਰ ਸਾਹਿਬ 'ਚ ਗੁਰਬਾਣੀ ਕੀਰਤਨ ਕਥਾ ਚੱਲਦੀ ਸੀ ਉਹਦਾ ਪ੍ਰਸਾਰ ਉੱਥੇ ਹੁੰਦਾ ਸੀ ਕਿ ਜਿਹੜਾ ਵੀ ਵਿਰਾਸਤੀ ਮਾਰਗ 'ਚ ਆ ਰਿਹਾ ਉਹ ਨਾਲੇ ਤਾਂ ਗੁਰੂ ਦੇ ਰੰਗ 'ਚ ਰੰਗਿਆ ਆਵੇ ਨਾਲੇ ਵੇਖਦਾ ਆਵੇ ਸੁਣਦਾ ਆਵੇ ਕਿ ਉਹਦੇ ਅ ਕੰਨ 'ਚ ਪਵਿੱਤਰ ਗੁਰਬਾਣੀ ਦੀ ਗੂੰਜ ਪਵੇ ਉਸ ਨੂੰ ਵੀ ਉਸ ਪ੍ਰਚਾਰਨ ਨੂੰ ਰੋਕ ਕੇ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਆਪ ਦੀ ਫੋਟੋ ਲਵਾਈ ਔਰ ਆਪ ਦਾ ਝੂਠਾ ਪ੍ਰਚਾਰ ਉੱਥੋਂ ਸ਼ੁਰੂ ਕੀਤਾ ਉਸ ਗੱਲ ਦਾ ਵੀ ਵਿਰੋਧ ਹੋਇਆ ਅੱਜ ਭਗਵੰਤ ਮਾਨ ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ ਅ ਬੜਾ ਵੱਡਾ ਬਹੁਤ ਯਾਦਗਾਰ ਬਸ ਸਟੈਂਡ ਮਹੌਲੀ ਚ ਜਿਹੜਾ ਚੀਫ ਹੈ ਚ ਚੱਲਦਾ ਉੱਥੇ ਸੀਗਾ ਉਹਨੂੰ ਹਟਾ ਦਿੱਤਾ ਗਿਆ ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ ਇਹ ਉਹ ਧਰਤੀ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੇਲੇ ਚੱਪੜਚੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ ਜਿਹਨੂੰ ਵੱਡੀ ਗਿਣਤੀ ਚ ਲੋਕ ਉੱਥੇ ਵੇਖਣ ਵੀ ਆਉਂਦੇ ਆ ਸਤਕਾਰ ਵੀ ਭੇਟ ਕਰਦੇ ਆ ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ ਉਹਨਾਂ ਦਾ ਬੁੱਧ ਲੱਗਿਆ ਹੋਵੇ ਉਹਨੂੰ ਹਟਾਤਾ ਜਾਂਦਾ ਹੈ ਇਹ बार-बार ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿਰਦੇ ਵੀ ਬੜੇ ਦੁਖੀ ਹੋਏ ਆ ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡਮਨ ਕਰਦਾ ਹਾਂ ਔਰ ਸਰਕਾਰ ਨੂੰ immediately ਜਿੱਥੇ ਉਸ ਬਸ ਸਟੈਂਡ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਉੱਥੇ ਇਮੀਡੀਏਟਲੀ ਉਸ ਬੁੱਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰিস্টੋਰ ਕਰਨਾ ਚਾਹੀਦਾ ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿਥੀ ਸਾਜ਼ਿਸ਼ ਨਾਲੇ ਚੱਲ ਰਿਹਾ ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਣਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਆ ਪੰਜ ਪਿਆਰਿਆਂ ਦੇ ਨਹੀਂ ਨਾ ਜਿਹੜੇ ਸਮਰਪਿਤ ਹਸਪਤਾਲ ਜਾਂ ਕਿਨੇ ਚੱਲਦੇ ਸਨ ਉਹਨਾਂ ਦੇ ਵੀ ਨੋ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ ਸੋ ਮੇਰਾ ਕਹਿਣ ਦਾ ਭਾਵ ਕਿ ਬਾਰ-ਬਾਰ ਭਗਵੰਤ ਮਾਨ ਵੱਲੋਂ ਇਹ ਜੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਜਦ ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਯੂ ਟਰਨ ਲੈਂਦੇ ਆ ਮੈਂ ਸਮਝਦਾ ਸਾਧ ਸੰਗਤ ਜੀ ਅੱਜ ਵੀ ਫਿਰ ਮੌਕਾ ਆਇਆ ਹੈ ਕਿ ਜੇ ਇਹ ਬਾਜ਼ਨਾ ਆਇਆ ਭਗਵੰਤ ਮਾਨ ਇਰੇ ਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਵਡੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ ਉਹਨਾਂ ਦੀ ਕੁਰਬਾਨੀ ਨੂੰ ਉਹਨਾਂ ਦੀ ਦੇਨ ਨੂੰ ਇਹ ਜਿਹੜਾ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ ਇਸ ਲਈ ਮੈਂ ਵੀ ਉਹਨਾਂ ਸਾਰੇ ਪ੍ਰਾਵਾਂ ਨਾਲ ਸਹਿਮਤ ਹੁੰਦਾ ਹੋਇਆ ਆਪਦੇ ਭਰਾਵਾਂ ਪੈਣਾ ਨਾਲ ਜਿਨ੍ਹਾਂ ਨੇ ਇਸ ਮੁੱਦੇ ਨੂੰ ਵੱਡੇ ਪੱਧਰ ਤੇ ਉਠਾਇਆ ਹੈ ਥੈਟ ਇਹ ਐਕਸ਼ਨ ਦੇ ਗਵਰਨਮੈਂਟ ਦੇ ਸੈਕਸ਼ਨ ਨੂੰ ਕੰਡੈਮਨ ਕਰਦਾ ਔਰ ਇਹ ਡਿਮਾਂਡ ਕਰਦਾ ਕਿ ਮਹੌਲੀ ਦੇ ਬੱਸ ਸਟੈਂਡ ਦੀ ਸੁੰਦਰਤਾ ਸਾਂਭ ਸੰਭਾਲ ਤੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦਾ ਬੁੱਤ ਵਾਪਸ ਉੱਥੇ ਲਗਾਇਆ ਜਾਵੇ ਔਰ ਬਣਦਾ ਮਾਨ ਸਤਕਾਰ ਦਿੱਤਾ ਜਾਵੇ